ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਆ। ਰੀਲ ਬਣਾਉਣ ਲੱਗੇ ਆ ਜੀ, ਉਹਦੇ ਬਾਰੇ ਦੋ ਬੰਦੇ ਉੱਧਰ ਸਲਾਹਾਂ ਬਾਤਾਂ ਕਰ ਰਹੇ ਹੈ। ਇੱਧਰ ਕੈਮਰਾਮੈਨ।
ਆਊਗਾ ਉੱਥੇ ਯਾਰ।
ਅੱਜ ਸਾਡੀ ਰੀਲ ਦੇ ਵਿੱਚ ਨਿੰਮਾ ਭਾਜੀ ਵੀ ਆਉਣਗੇ। ਪਿਛਲੀ ਰੀਲ ਨੂੰ ਤੁਸੀਂ ਬਹੁਤ ਪ੍ਰੇਮ ਤੇ ਸਤਿਕਾਰ ਦਿੱਤਾ। ਕਿਹੜੀ ਦੀ ਭਰਾ ਮੈਂ ਦੇਖੀ ਤੀ?
ਪਤਾ ਨਹੀਂ ਬਾਈ।
ਲੈ, ਸਾਡੇ ਘਰ ਦੇ ਬੰਦੇ ਨੇ ਨੀ ਦੇਖੀ ਹੈਗੀ।
ਹਾਂ, ਦੇਖੀ ਹੈ, ਦੇਖੀ ਹੈ, ਵਧੀਆ ਲੱਗੀ।
ਕਿਹੜੀ?
ਉਹ ਠੇਕੇਦਾਰ ਵਾਲੀ।
ਹਾਂ, ਠੇਕੇਦਾਰ ਵਾਲੀ।
ਹਾਂ, ਇਹ ਯਾਦ ਕਰਾਉਣਾ ਪੈਂਦਾ।
ਹਾਂ, ਯਾਦ ਕਰਾਉਣਾ ਪੈਂਦਾ।
ਹਾਂ, ਤਾਂ ਆ ਗਿਆ।
ਉਹ ਤੇ ਦੌਰਾ ਪੈ ਗਿਆ, ਦੌਰਾ ਪੈ।
ਉਹ ਉਹ ਥੱਲੇ ਕੋ ਹੋ ਗਿਆ।
ਕੰਨ
ਕੋਈ ਨਹੀਂ,
ਚਲੋ ਫਿਰ ਕਰੋ ਸ਼ੁਰੂ ਯਾਰ।
ਸ਼ੁਰੂ ਲੱਗੇ ਕਰਨ।
ਸਟਾਰਟ ਹੁੰਦਾ, ਕੰਨ ਕੰਨ 'ਚ ਚਾਬੀ ਫੇਰ ਕੇ ਸਟਾਰਟ ਹੁੰਦਾ ਬਾਈ ਇੱਧਰ।
ਹਾਂ, ਜਿਹੜੀ ਸਾਡੀ ਅੱਜ ਰੀਲ ਹੈ, ਨਿੰਮੇ ਸਮਝ ਲੱਗੀ ਤੈਨੂੰ ਕੁਛ? ਇਹਨਾਂ ਨੇ ਕਿਆ ਕਨਸੈਪਟ ਸੋਚਿਆ ਹੋਇਆ?
ਬਾਈ ਮੈਨੂੰ ਨਹੀਂ ਕੋਈ ਵੀ ਸਮਝ ਲੱਗਦੀ ਹੈਗੀ, ਮੈਂ ਇਹੋ ਜਿਹੇ ਕੰਮਾਂ 'ਚ ਨਹੀਂ ਤਾਂ ਧਿਆਨ ਦਿੰਦਾ। ਮੇਰਾ ਦਿਮਾਗ ਇੱਧਰ ਚੱਲਦਾ ਨਹੀਂ।
ਜਿਹਨੇ ਜੋ ਮਰਜੀ ਕੋਹਾ ਲਾ,
ਹਾਂ, ਗੱਲ ਜੋ ਮਰਜ਼ੀ ਗੱਲ ਹੈ।
ਜਿੱਦਾਂ ਮਰਜੀ।
ਇੱਕ ਹੁਣ ਅਸੀਂ ਨਾ, ਅਸੀਂ ਹੁਣ ਇੱਕ ਹਲੇ ਅਸੀਂ ਮੈਂ ਬਣਾਈ ਦੀ ਰੀਲ, ਇਹ ਉਹਨੇ ਹੋਰ ਕੁਝ ਬੋਲਤਾ, ਸਾਰੀ ਰੀਲ ਦੀ ਚੱਕਣਾ ਵੱਢ ਹਾਂਜੀ, ਦੱਸੋ ਭਾਜੀ, ਕਿਆ ਤੁਹਾਡਾ ਅੱਜ ਕਿੱਦਾਂ ਦੀ ਰੀਲ ਹੈ?
ਹਾਂ,
ਚਾਨਣਾ ਪਾਓ ਮਾੜਾ ਜਿਹਾ।
ਰੀਲ ਤਾਂ ਆਪਾਂ ਬਣਾ ਕੇ ਤੇ ਪਤਾ ਲੱਗਣਾ, ਇੱਕੜ ਥੋੜੇ ਸਵਾਦ ਆਉਂਦਾ।
ਲੈ ਸਕੂਟਰੀ ਚੱਕਾ ਤੇਰੇ ਵਾਲੀ।
ਉਹ ਨਾ ਚੱਕੀ ਸਾਲੇ, ਇਲੈਕਟ੍ਰੋਨਿਕ ਟੁੱਟ ਜਾਣਾ ਉਹਨੇ।
ਤਾਂ ਕਿਆ ਹੁੰਦਾ ਫੇਰ ਹੁਣ ਮੋਟਰਸਾਈਕਲ ਤੜਾ ਲੈ।
ਆਪਣਾ ਮੋਟਰਸਾਈਕਲ ਲੈ ਲੈ ਤੇਰੇ ਲੈਣਾ।
ਕਿਆ ਹੋ ਗਿਆ?
ਸਾਰਾ ਤੇਲ ਚੋ ਜਾਣਾ ਉਹਦਾ, ਉਹਦੇ ਚ ਕਿਆ ਚੋਣਾ।
ਕਿਆ ਹੋ ਗਿਆ ਉਹਨੂੰ?
ਗਾਜਰ ਕੱਢੀ,
ਹਾਂ
ਲਾਈਵ ਵੀਡੀਓ ਚੱਲਦੀ। ਨਿੰਮਾ ਦਾ ਬਸ ਨਾ ਗੰਦਾ ਬੰਦਾ, ਗੰਦੀ ਸੋਚ।
ਗਾਜਰਾਂ ਖਾਂਦਾ ਮੁੰਡਾ, ਗਾਜਰਾਂ। ਨਹੀਂ, ਗਾਜਰਾਂ।
ਗਾਜਰਾਂ ਦੇ ਦਿਨ ਚੱਲਦੇ ਭਾਈ।
ਥੋੜਾ ਸਾਈਕਲ ਵੀ ਆਇਆ, ਸਾਈਕਲ ਬਾਬਾ
ਬਾਈ ਪਾਣੀ ਦਾ ਪਾ ਦੇਗਾ ਫੁੱਲਾਂ 'ਚ।
ਪਾ ਦਿੰਦੇ ਪਾ ਦਿੰਦੇ ਆ। ਉਹ ਰੀਲ ਆਊਗੀ ਭਾਈ, ਥੋੜੇ ਟਾਈਮ ਤੱਕ ਅਸੀਂ ਕਰਾਂਗੇ। ਤੇ ਲਾਈਵ ਵੀਡੀਓ ਭਾਈ ਅੱਜ ਦੀ ਮੋਟਰ ਪਰ ਆ ਜਾਂਦੇ। ਮੈਂ ਕਿਹਾ ਭਾਈ ਕੁਛ ਨਾ ਕੁਛ ਹੱਥ ਪੱਦੇ ਚਲਾਉਂਦੇ ਰਹੇ ਕਰੋ। ਵੇਖੋ, ਸਾਡਾ ਕੰਮ ਹੈ ਕੋਈ ਰੀਲ ਬਣਾਏ, ਕਿਸੇ ਦੇ ਚਿਹਰੇ ਪਰ ਹਾਸੀ ਆ ਜਾਵੇ। ਸਾਡੀ ਜਿਹੜੀ ਪਿਛਲੀ ਰੀਲ ਤੇ ਤੁਸੀਂ ਬਹੁਤ ਪਿਆਰ ਸਤਿਕਾਰ ਦਿੱਤਾ, ਬੜੇ ਲੋਕਾਂ ਨੇ ਹੱਸੇ। ਤੇ ਇੱਦਾਂ ਦੀ ਇੱਕ ਹੁਣ ਕੰਟੈਂਟ ਸੋਚਿਆ ਹੋਇਆ ਬਣਾ ਕੇ ਵਰਦਾ ਬਣਾ ਕੇ ਪਾਈਏ। ਤੇ
ਯਾਰ ਤੂੰ ਮੈਂ ਤਾਂ ਦੁਕਾਨ ਤੇ ਹੁਣ ਬਹੁਤ ਟਾਈਮ ਲੱਗ ਜਾਣਾ।
ਉਹ ਤੇ ਉੱਧਰ।
ਤੂੰ ਇੱਥੇ ਹੀ ਦਿਖਾਇਆ ਉਹ ਤੂੰ ਗਿਰਿਆ ਹੋਇਆ।
ਉਹ ਮੈਂ ਤੈਨੂੰ
ਇੱਥੇ ਦੇ ਮੇਰੇ ਢੋਕ ਦੇਣਾ ਤੈਂ।
ਮੈਂ ਆਉਣਾ ਭੱਜ ਕੇ ਤੈਨੂੰ ਫੜਦਾ। ਚੱਕੋ ਚੱਕੋ ਚੱਕੋ, ਕਿਆ ਉੱਠ ਜਾਣਾ।
ਹਾਂ ਹਾਂ, ਠੀਕ ਆ ਬਾਈ।
ਤੂੰ ਸਾਲਾ ਤੂੰ ਇਹ ਵੀ ਦੇਖ ਵੀ ਬਣਨੀ ਕਿੰਨੀ ਸੋਹਣੀ ਆ ਉਹ।
ਹਾਂਜੀ,
ਨਾਲੇ ਵੇਰੀਏਸ਼ਨ ਜੀ ਆ ਜੂਗੀ।
ਕਿੱਥੇ ਗਿਰਿਆ ਉਹ? ਕਿੱਥੇ ਗਿਰਨਾ? ਕਿਹਨੇ ਗਿਰਨਾ? ਸੁੱਖ ਨੇ ਗਿਰਨਾ?
ਮੈਂ ਹੀ ਗਿਰੂੰਗਾ ਬਾਈ।
ਤੂੰ ਹੀ ਗਿਰੂਗਾ। ਇਹ ਤਾਂ ਪਹਿਲਾਂ ਹੀ ਗਿਰਿਆ ਹੋਇਆ।
ਕਿਹੜੇ ਕਮਰੇ ਚੜ ਜਾਊਂਗਾ ਮੈਨੂੰ ਬਾਈ ਇੱਥੇ ਪਾ ਲਾ ਸੁੱਕੇ, ਜਾ ਦੂਰ ਕਾਹਨੂੰ ਜਾਣਾ।
ਨਜ਼ਰਾਂ ਚੋਂ ਗਿਰ ਗਈ ਕੀ ਇੱਥੇ ਹੀ ਪਾ ਲਾ ਹੁਣ ਧੁੱਪਾਂ ਦੇ ਵਿੱਚ। ਓਏ ਕਾਲੂ, ਇੱਧਰ ਆ ਤੂੰ, ਸਾਡਾ ਇੱਧਰ ਬੈਠ ਜਾ ਕੇ ਹਲੇ।
ਉਹਨੇ ਮੋਟਰਸਾਈਕਲ ਤੇਰਾ ਦਿਖੀ ਜਾਊਗਾ।
ਚੱਲ ਭਰਾ, ਉਹ ਇੱਕ ਕਾਲੂ ਰਹੂਗਾ ਉਰੇ।
ਪਹਿਲੇ ਕਾਹਨੂੰ ਪਾਉਂਦਾ?
ਦੋ ਕਾਲੂ ਖੜਾ ਖੜਾ ਲਓ ਕੱਲ ਪਿੱਛੇ ਦੂਰ ਹੈ।
ਖੜ ਜਾ, ਹਲੇ ਖੜਾ ਲਾ, ਹਲੇ ਖੜਾ ਲਾ, ਜਿਹਦੇ ਪਾ ਦੀ ਨਾਲ ਆਂਦੀ ਹੋਰ।
ਮੈਂ ਕਹਿੰਦਾ ਆਉਂਦਾ ਆਉਂਦਾ, ਓਏ ਉੱਥੇ ਤੇ ਆਉਂਦਾ ਆਉਂਦਾ ਗਿਰੇ ਯਾਰ।
ਜਦ
ਨਹੀਂ ਨਹੀਂ, ਉਹ ਐ ਥੋੜੀ ਦਿਖਾਉਣਾ
ਆਹੋ, ਉੱਥੇ ਤੇ ਆਉਂਦਾ ਆਉਂਦਾ ਉਹ ਦਿਖਾ ਦੇਣਾ ਆਪਾਂ।
ਤੂੰ ਵੀ ਡਾਇਰੈਕਟਰ ਹੈ।
ਯਾਰ,
ਨਾ ਗਿਰੇ ਯਾਰ।
ਉਹਦਾ ਨਹੀਂ ਹੈਗਾ ਯਾਰ। ਤੁਸੀਂ ਬਸ ਇੱਥੇ ਖੜਾ ਲਾ ਲੈ ਸੀਟ ਨਹੀਂ, ਮੈਨੂੰ ਤੁਰ ਕੇ ਆਣਾ ਉਧਰ ਤੇ। ਇਹਨੇ ਇੱਧਰ ਤੇ ਬਣਾਉਣੀ ਵੀਡੀਓ।
ਜੇ ਹੈ ਇੱਥੇ ਪਿੱਛੇ ਪਾਉਣਾ।
ਉਰੇ ਪਾਉਣਾ। ਅੱਛਾ, ਖਾਣੇ ਚ
ਨਿੰਮੇ ਦੱਸ ਕੋਈ ਡਾਇਰੈਕਸ਼ਨ।
ਬਾਈ ਐਂ ਕਰ, ਤੂੰ ਹੌਲੀ ਹੌਲੀ ਲਿਆ, ਹੌਲੀ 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 ਗਿਰ।
ਮੋਟਰਸਾਈਕਲ
ਖੇਤਾਂ ਚ ਗਿਰ।
ਗੁੱਜਰ ਤੈਨੂੰ ਵੀ ਲਈਏ ਵਿੱਚ ਅੱਜ, ਤੂੰ ਨਾਲ ਨਾਲ ਗਿਰ ਜੀ।
ਬੇਟਾ ਮੋਟਰਸਾਈਕਲ ਤੇ
ਤੂੰ ਇਹਦੇ ਕੱਪੜੇ ਲਪੇਟੂਗਾ ਹੁਣ
ਇਹ ਕਿਹੜਾ ਕੇ ਆਇਆ
ਤੂੰ ਸਾਲਿਆ ਨਹਾ ਕੇ ਨਹੀਂ ਆਏ, ਕੱਪੜੇ ਤਾਂ ਧੋਤੇ ਹੋਏ ਆ।
ਜਾਂ ਤਾਂ ਥੱਲੇ ਪੱਲੀ ਪਿੱਛੇ ਪੁੱਲੀ ਵਿਛਾਈ ਦੇ।
ਹਾਂ, ਉਹਨਾਂ ਬਹੁਤ ਵਧੀਆ ਪਾਇਆ ਵਾ ਇਹ ਪੱਲੀ ਵਾ, ਜਿਹੜੇ ਕਮੈਂਟ ਵਾਲੇ ਇਹਨੇ ਰੀਲ ਆਉਣੀ ਆ।
ਕੜਾ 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 ਚੱਕ ਕੇ ਯਾਰ ਇੱਧਰ ਕਰਤਾ ਸੀ।
ਕਾਕੇ ਪੱਲੀ ਵੀ ਪਾ ਕੇ ਫੇਰ ਤੈਨੂੰ ਫੋਨ ਕਰਿਆ।
ਆਹ
ਤੇ ਇੱਥੇ ਮੈਂ ਮੋਟਰਸਾਈਕਲ ਤੇ ਆਇਆ ਕਿੱਥੇ ਕਰ
ਆ ਆ ਪਾ ਲਾ, ਹਾਂ ਰਹਿਣ ਦੇ, ਆ ਜਾ।
ਜੈਕਟ ਦਾ ਖੋਲ।
ਇੱਥੇ ਕਰਕੇ ਐਂ ਕਰ ਲਾ।
ਓਏ ਥੱਲੇ ਸਰੋਂ ਗੋਭੀ ਸਰੋਂ ਨਾ ਦੇੜੇ ਯਾਰ,
ਹਾਂ, ਇਹ ਤਾਂ ਮੋਟਰਸਾਈਕਲ ਹੀ ਆਉਂਦਾ।
ਇਹ ਤਾਂ ਗੋਭੀ ਸਰੋਂ ਆ।
ਇੱਧਰ ਆ ਜਾ। ਹਾਂ ਥੱਲੇ ਲਵਾਈ ਹੋਈ ਹੈ।
ਤੂੰ ਸਾਡੇ ਗੋਭੀ ਸਾਡਾ ਦਾਇਰ ਦੇਣੀ ਹੈ।
ਮੋਟਰਸਾਈਕਲ ਨਾ ਤੈਨੇ ਇਦਾਂ ਕਹਿੰਦੇ ਥੋੜਾ ਜਿਹਾ ਡੋਲ ਦੀ ਵੀ ਗਿਰ ਜਾਏ, ਬਸ ਇਹਨੂੰ ਉੱਥੇ ਦਿਖਾ ਦੇ, ਇਹਨੂੰ ਤੁਰ ਕੇ ਆਉਂਦੇ ਨੂੰ।
ਨਹੀਂ ਨਹੀਂ, ਇੱਥੇ ਮੋਟਰਸਾਈਕਲ ਐਂ ਗਿਰਿਆ ਵਾ, ਇੱਥੇ ਐਂ ਪਿਆ।
ਉਹ ਚੱਲ ਛੇਤੀ, ਉਹ ਕਾਲੂ ਲੰਘ ਗਿਆ ਉੱਧਰ।
ਮੇਰੀ ਗੱਲ ਸੁਣ,
ਆ ਤਾਂ ਫਿਰ ਬੰਦ ਕਰਨਾ ਪੈਣਾ ਤੈਨੂੰ ਲਾਈਵ।
ਨਹੀਂ ਸਾਲਾ ਵਿੱਚ ਹੈਂ ਕਿਉਂ
ਇਹ ਚ ਤਾਂ ਰਿਕਾਰਡਿੰਗ ਕਰਨੀ ਆ।
ਮੈਂ ਕਿਹਾ ਆ ਮੈਂ ਰੋਕਾਂ ਹੁਣ।
ਯਾ ਪਿੱਛੇ ਦਾ ਰੋਲ ਨਹੀਂ ਕਰਨਾ।
ਮੈਂ ਵੀ ਰੋਲ ਕਰਨਾ, ਮੈਂ ਤੁਹਾਡੀ ਰੀਲ ਦੇਖ ਹੁਣ।
ਐ ਨਿੰਮੇ ਨਾਲ ਗੱਲ ਕਰਨੀ ਆ ਵੀ ਇਹ ਤੰਨੇ ਦਾ ਦੋਸਤ ਵਿਆ ਸੁੱਖਾ।
ਹਾਂ ਤੇ ਬਣਾ ਕੇ ਨਾਲ ਦੀ ਨਾਲ ਇਹਦੇ ਪਰ ਪਾ ਦਾਂਗੇ ਆਪਾਂ ਨਾ, ਇਹਦੇ ਇੱਧਰ ਪਾ ਦੇ, ਬਾਕੀ ਉੱਧਰ ਪਾ ਦਾਂਗੇ। ਚਲੋ ਭਾਈ ਹੁਣ ਮੈਨੂੰ ਨਾ ਇਹ ਲਾਈਵ ਕੱਟ ਕਰਨਾ ਪੈਣਾ। ਅਸੀਂ ਜਲਦ ਤੋਂ ਜਲਦ ਲਾਈਵ ਬੰਦ, ਕੋਈ ਗੱਲ ਨਹੀਂ ਦਸ ਮਿੰਟ ਦੀ ਕਰ ਦਾਂਗੇ, ਇੱਕ ਮਿੰਟ ਦੇ ਰੀਲ ਆ ਗਈ ਵਿੱਚ।
ਚਾਰ ਮਿੰਟ ਦੀ ਹੋਈ ਹੈ ਜੇ। ਅੱਛਾ।
ਥੋੜਾ ਜਿਹਾ ਨਿੰਮੇ ਦਾ ਤੜਕਾ ਵਿੱਚ, ਅੰਗ ਅੰਗ ਫੜਕਾ। ਲਾਈਵ ਦੁਬਾਰਾ ਸ਼ੁਰੂ ਕਰਿਆ ਸੀ ਹੁਣ, ਉਹ ਕਿਉਂ ਦਿਖਾਉਣਾ ਚਾਹੁੰਦੇ ਸਾਨੂੰ ਕੁਛ। ਰੀਲ ਬਣਾਉਂਦੇ ਬਣਾਉਂਦੇ ਉਹ ਲੰਘ ਗਏ, ਉਹ ਮੋਟਰ ਆ, ਹੁਣ ਸਾਨੂੰ ਪਿੱਛੇ ਪਿੱਛੇ ਜਾਣਾ ਪੈਣਾ ਇਹਨਾਂ ਦੇ।
ਦੇਖ ਤਾਂ ਸਹੀ। ਹੋਰ
ਚਲੋ ਬਾਈ ਯਾਰ, ਇਹਦੇ ਕਦੇ ਕਦੇ ਹੌਲ ਜਿਹਾ ਪੈਂਦਾ ਰੀਲ ਬਣਾਉਣ ਦਾ, ਹੁਣ ਭਾਈ ਸਾਨੂੰ ਸਾਥ ਦੇਣਾ ਪੈਂਦਾ।
ਹਾਂ ਹਾਂ, ਤੰਨੇ ਤੇ ਪੈਂਦਾ, ਤੰਨੇ 'ਚ ਹੈ ਕੀੜਾ ਹੈਗਾ ਏ ਬਾਈ, ਕਲਾਕਾਰੀ ਵਾਲਾ ਕੀੜਾ ਹੈ
ਹਾਂ ਕੀੜ ਇਹਨੂੰ ਇਹਨੂੰ ਮੈਂ ਕਹਿੰਦਾ, ਇਹਨੂੰ ਕਹਿੰਦਾ ਵੀ ਆਪਣਾ ਨੰਬਰ ਪਾ ਦੇ ਇੰਸਟਾਗ੍ਰਾਮ ਪਰ ਨਾਲ ਵੀ ਹੋਰ ਕਿਸੇ ਨੇ ਪ੍ਰਮੋਸ਼ਨ।
ਬਾਈ। ਮੈਂ ਤਾਂ ਇੱਕ ਦੇਖਿਆ ਦਾੜੀ ਲਾ ਕੇ ਨਾ ਬੁੜਾ ਜਿਹਾ ਬਣ ਜਾਂਦਾ, ਬਹੁਤ ਵਧੀਆ ਐਕਟਿੰਗ ਕਰਦਾ।
ਹਾਂ ਐਕਟਿੰਗ ਤਾਂ ਬਹੁਤ ਸਾਰੇ ਦੀ ਕਰਦਾ ਇਹ, ਚਿਹਰੇ ਦਾ ਇੰਪ੍ਰੈਸ਼ਨ ਦੇਖੀ ਤੂੰ ਇਹਦੇ ਕਿੱਦਾਂ ਕਰਦਾ ਹੁੰਦਾ।
ਹਾਂ ਹਾਂ ਹਾਂ, ਅਰੇ ਉਹਦੇ ਰਣਜੀਤ ਬਾਈ ਕਿਹੜੇ ਦੇ ਗਾਣੇ ਗਾਉਂਦਾ ਹੁੰਦਾ?
ਉਹ ਸਾਲਾ ਤੇਲ ਨਾ ਡੋਲ ਲਿਓ। ਹੈਂ ਹਾਂ ਹਾਂ
ਸਤਵਿੰਦਰ ਬਰਾੜ ਦੇ ਵੀ। ਹਾਂ
ਅਸੀਂ ਪਾਉਂਦੇ ਨਹੀਂ ਨੈੱਟ ਪਰ ਵੀ, ਅਸੀਂ ਚਾਹੁੰਦੇ ਨਹੀਂ ਵੀ ਉਹਦਾ ਕੋਈ ਨਿਰਾਦਰ ਹੋਵੇ।
ਹਾਂ ਹਾਂ।
ਚੰਗੀ ਸਿੰਗਰ ਆ ਭਾਈ। ਤੇ ਉਹ ਉਧਰ ਡਾਇਰੈਕਸ਼ਨਾਂ ਹੁੱਲੇ ਹੋ ਰਹੀਆਂ ਸਾਰੀਆਂ। ਇੱਕ ਬੰਦਾ ਇਦਾਂ ਗਿਰਿਆ ਪਿਆ, ਉਹ ਮੈਂ ਹੁਣ ਰੀਲ ਦਿਖਾਊਂਗਾ ਜਦ ਬਣ ਗੂ ਨਾ ਸਾਰੀ।
ਹੂੰ।
ਇਹ ਤੇ ਮੰਗਾ ਕੇ ਜਾਂ ਇੰਸਟਾਗ੍ਰਾਮ ਪਰ ਇਹਨੇ ਪਾਤੇ ਫਿਰ ਦਿਖਾਉਂਗੇ।
ਤੈਨੂੰ ਫੋਨ ਕਰ ਛੇਤੀ ਹਨਾ, ਵਕਤ ਤੇਰਾ ਉੱਥੇ ਪੀ ਰਿਹਾ ਤਕੜਾ ਕਿਹਾ ਉਹਦਾ ਗਿਰਿਆ ਸਲੋ ਮੋਸ਼ਨ ਜਾਣੇ ਨਹੀਂ ਦੇ।
ਆਪੇ ਅਸੀਂ ਜਾਂਦੇ, ਲੋਕਾਂ ਨੇ ਹੱਸਣਾ।
ਸੁੱਖੇ ਭਾਵੇਂ ਦੇ ਡੋਰ ਬਹੁਤ ਵੱਡੀ
ਕੰਮੇ ਮਾੜਾ ਮਾੜਾ ਲੈ ਕੇ ਆਵੇ ਫੇਰ
ਕਾਹਦੇ ਚ?
ਬਹੁਤ ਡੋਰ ਆ, ਇਹ ਤਾਂ ਪਏ ਪਏ ਨਿਕਲਣੀ ਆ।
ਮੈਂ ਫੇਰ ਗਿਰੇ ਯਾਰ ਹੌਲੀ ਹੌਲੀ।
ਉਹ ਭੈਣ ਚ ਦੇਖ ਬਾਈ, ਯਾਰੀ ਦੋਸਤ ਤਾਂ ਇਹਨਾਂ ਦੀ ਆ, ਇਹਨੇ ਪਿਆਰ ਤਾਂ ਇਹੋ ਜਿਹਾ ਚਾਹੀਦਾ।
ਹੁਣ ਇੱਧਰ ਬਣਾ ਤੇਰੇ ਤਾਂ ਭੱਜੇ ਜਾਣ।
ਪਹਿਲਾਂ ਮੈਂ ਇੱਥੇ ਹੋਊਂਗਾ, ਉੱਥੇ ਪਰ ਜਾਊਂਗਾ, ਉੱਥੇ ਜਾ ਮੈਂ ਇੱਥੇ ਆ ਕੇ ਕੱਟ ਕਰਦੀ।
ਹਾਂ,
ਉਹਨੇ ਮੇਰੇ ਨਾਲ ਟੈਲੀਫੋਨ ਜੋੜਨੇ ਵਿੱਚ। ਹੈਲੋ ਹੈਲੋ, ਹਾਂ ਬਾਈ।
ਉਹ ਉੱਥੇ ਉੱਥੇ ਜੋੜਦਾ ਮੈਂ,
ਅੱਛਾ, ਉੱਥੇ ਜਾ ਕੇ ਤੂੰ ਟੈਲੀਫੋਨ ਉੱਥੇ ਜਾ ਕੇ ਜੋੜੂੰਗਾ ਵਿੱਚ, ਠੀਕ ਹੈ। ਵੀ ਤੈਨੂੰ ਟੈਲੀਫੋਨ ਆਇਆ ਇੱਕ ਅਚਾਨਕ ਹੋਇਆ, ਤੂੰ ਵਿੱਚ ਜੋੜੀ।
ਉਹ ਤੋਂ ਬਾਅਦ ਇੱਥੇ ਆ ਜੀ। ਉਹ ਸੁੱਖੇ, ਉਹ ਉੱਠ, ਉਹ ਕਿਆ ਹੋ ਗਿਆ ਤੈਨੂੰ?
ਐਨ ਸੀਰੀਅਸ ਹੋ ਗਏ ਆ, ਮਤਲਬ ਅੰਜੂ ਕੱਢ ਕੇ।
ਇੱਕ ਵਾਰ ਤੈਨੂੰ ਉਰੇ ਆ ਕੇ ਰਾਹ ਦਿਖਾ ਲੈਣਾ ਇੱਥੇ ਆਏ,
ਹਾਂ,
ਉਹ ਤਾਂ ਜਾਂ ਇੱਥੇ ਆ ਜਾਣਾ, ਇੱਥੇ ਆ ਜਾਣਾ, ਠੀਕ ਹੈ ਨਾ?
ਉਹਦੇ ਬਾਅਦ ਫਿਰ ਇੱਧਰ ਇੱਧਰ ਜਾ ਜਾਣਾ।
ਉਹ ਤੋਂ ਬਾਅਦ ਇੱਥੇ ਤੇ ਫਿਰ ਮੈਂ ਇੱਧਰ ਤੇ ਆਇਆ, ਇੱਥੇ ਇੱਧਰ ਆ ਜਾਣਾ ਕੈਮਰਾ।
ਉਹ ਐ ਨਹੀਂ ਕਰ ਸਕਦਾ ਤੂੰ, ਐ ਨਹੀਂ ਛੱਡ ਕੇ ਜਾ ਸਕਦਾ।
ਉਹ ਸੁੱਖੇ, ਉਹ ਕਿਆ ਹੋ ਗਿਆ ਤੈਨੂੰ? ਉੱਠ, ਉਹ ਉੱਠ।
ਹਾਂ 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 ਬਾਈ, ਹਾਂ ਹਾਂ
ਤੇਰੀ ਉਹਨੂੰ ਫੌਜੀ ਆ ਜਾਣੀ। ਉਹ ਠੀਕ ਆ, ਠੀਕ ਆ, ਸ਼ੁਕਰ ਆ ਉਹ ਬਚ ਗਿਆ।
ਹਾਂ
ਸਾਲਾ ਤੈਨੂੰ ਕੁਝ ਹੋ ਜਾਂਦਾ, ਮੈਂ ਤਾਂ ਕਾਸੇ ਜੋਗਾ ਨਹੀਂ ਸੀ ਰਹਿਣਾ।
ਹਾਂ। ਫਿਰ ਇਹ ਕਹਿਣਗੇ ਬਈ ਪਿਆਰ ਤਾਂ ਇਹਨਾਂ ਵਰਗਾ ਚਾਹੀਦਾ, ਦੇਖ ਕਿੰਨੀ ਯਾਰੀ ਦੋਸਤੀ ਪੱਕੀ ਉਹ ਯਾਰੀ
ਹਾਂ, ਨਿੰਮੇ ਨਿੰਮੇ ਤਾਂ ਡਾਇਲੋਗ ਬੋਲਣਾ ਨਿੰਮੇ ਭਾਵ
ਨਿੰਮਾ ਕਹੂੰਗਾ, ਨਿੰਮੇ ਦਾ ਡਾਇਲੋਗ ਲਾਉਣਾ ਇਹ। ਨੰਮੇ ਜਸਵੀਰ ਬਾਈ ਪਿਆਰ ਹੈ, ਯਾਰੀ ਦੋਸਤੀ ਇਹੋ ਜਿਹੀ ਚਾਹੀਦੀ ਆ।
ਯਾਰੀ ਦੋਸਤੀ ਹੈ ਇਹਨਾਂ ਇਹੋ ਜਿਹੀ ਚਾਹੀਦੀ ਆ।
ਕਹ ਬਾਈ ਪਿਆਰ ਇਹ ਦੇਖ ਬਾਈ, ਇਹਨਾਂ ਦਾ ਪਿਆਰ ਦੇਖ।
ਯਾਰੀ ਦੋਸਤੀ ਚਾਹੀਦੀ ਭੈਣ ਚੋਦ ਤਪ ਜਾ
ਤੂੰ ਕਹ ਵੀ ਤੂੰ ਕਹ ਤੈਂ ਕਹਣਾ ਸਿਰ
ਪਿਆਰ ਦੇ ਨਹੀਂ, ਮੈਂ ਕਹਿਣਾ ਯਾਰੀ ਦੋਸਤੀ ਇਹਨਾਂ ਦੀ ਚਾਹੀਦੀ, ਪਿਆਰ ਦੇਖ ਯਾਰ ਇਹਨਾਂ ਦਾ।
ਕਿ ਯਾਰ ਧੰਨ ਆ, ਪਿਆਰ ਦੇਖਣਾ ਚ ਕਿੰਨਾ,
ਹਾਂ, ਕਿਆ ਬਾਤ ਆ, ਇਹ ਯਾਰੀ ਦੋਸਤੀ ਦੀ ਮਿਸਾਲ ਆ ਬਾਈ।
ਕਿਆ ਬਾਤ ਹੈ।
ਦੇਖ ਕਿਵੇਂ ਭੱਜਿਆ ਆਇਆ ਬੰਦਾ, ਭੱਜ ਭੁੱਜ ਦੀ ਕੋਈ ਗੱਲ ਨਹੀਂ ਕਰ
ਹਾਂ, ਕਜਾਰੀ ਦੋ ਦੀ ਕੋਈ ਗੱਲ ਨਹੀਂ ਹੈਗੀ, ਕਹਿੰਦਾ ਨਹੀਂ ਮਰਨ ਦਿੰਦਾ ਹੈਗਾ ਇਹਨੂੰ, ਹਸਪਤਾਲ ਚ ਲੈ ਕੇ ਚੱਲੋ ਛੇਤੀ ਛੇਤੀ।
ਜੇ ਇਹਨੂੰ ਕੋਈ ਹੋ ਗਿਆ ਪਤਾ ਦੌਰੇ ਜਿਹਾ ਭਾਈ। ਚਲੋ ਚੱਲ ਛੇਤੀ ਕਰ।
ਹਾਂਜੀ ਚੱਲ, ਤੈਨੂੰ ਪਤਾ ਹੀ ਆ।
ਹਾਂ, ਕਿਹਨੂੰ?
ਤੈਨੂੰ ਉੱਥੇ ਹੁਣ ਭੱਜੇ ਆਉਂਦੇ ਨੂੰ, ਉਹਦੇ ਬਾਅਦ ਇੱਥੇ ਇਕੱਠ ਕਰਦੇ ਨੇ ਉੱਥੇ।
ਹਾਂ ਹਾਂ, ਕੱਟਣਾ ਕਰੀ
ਹਾਂ ਹਾਂ ਹਾਂ
ਹਾਂ,
ਨਾ ਕਿ ਉੱਥੇ ਐਂ ਚੱਲ ਜਾਣਾ, ਉਹ ਤੋਂ ਬਾਅਦ ਇੱਧਰ ਤੇ ਲੈ ਲਈ।
ਹਾਂ ਹਾਂ
ਇਹਨਾਂ ਨੂੰ ਖੜਾਓ ਬਾਈ, ਇਹਨਾਂ ਨੂੰ।
ਇਹ ਵੀ ਖੜਨੇ ਆਏ ਆ।
ਹਾਂ ਹਾਂ, ਇਹਨਾਂ ਦੇ
ਹਾਂ ਇੱਥੇ ਖੜੇ ਆ।
ਹਾਂ, ਨਹੀਂ ਮੈਂ ਇੱਥੇ ਉੱਥੇ ਉਹਦੇ ਪਹਿਲਾਂ ਖੜੇ ਦੇ ਯਾਰ।
ਵਿੱਚ
ਹਾਂ,
ਹੁਣ ਉਹ ਕਰਨਾ ਪੈਣਾ।
ਰਿਕਾਰਡਿੰਗ ਲਾਵਾਂ?
ਹਾਂ
ਹੈਂ? ਅੱਛਾ,
ਪਿੱਛੇ ਸੁੱਕਾ ਦਿਖਾ ਦਵਾਂ ਇਹ, ਪਿੱਛੇ ਸੁੱਕਾ ਦਿਖਾਉਣਾ,
ਦਿਖਾ ਦੇ, ਸੁੱਕਾ ਦੇਖਣਾ ਨਹੀਂ, ਮੋਟਰਸਾਈਕਲ ਦੇਖਣਾ।
ਸੁੱਖੇ ਪੈ ਜਾ।
ਦਿਖ ਰਿਹਾ ਸੁੱਕਾ ਵੀ।
ਹੁਣ ਨਹੀਂ।
ਹਾਜ਼ਰੀ ਬੁਲਾਤੀ।
ਨਾ ਉਹ ਤਾਂ ਲੈਣਾ
ਨਹੀਂ ਸੱਚ ਰੇ ਕਿੱਥੇ ਬੁਲਾਤੇ?
ਐਕਸੀਡੈਂਟ ਹੋ ਦੇਖ ਕੇ ਬਾਈ ਸਰਪੰਚ ਵੀ ਬੁਲਾਉਣਾ ਪੈ ਗਿਆ।
ਐਕਸੀਡੈਂਟ ਐਕਸੀਡੈਂਟ ਸਰਪੰਚ ਹੀ ਬੁਲਾਉਣਾ ਪੈ ਗਿਆ ਐਕਸੀਡੈਂਟ ਹੋਏ ਤੇ।
ਵਿੱਚ ਮੋਢੇ ਨੇ ਮੇਰੇ
ਹੋਰ
ਹਾਂ,
ਹਾਂ
ਮੋਟਰਸਾਈਕਲ ਕਿਹਦਾ ਭਾਈ ਇਹ? ਕਿਤੇ ਓਵਰ ਨਾ ਹੋ ਜਾਵੇ। ਸਰਪੰਚ ਸਾਹਿਬ ਕਹਿੰਦੇ ਦੇਖੋ ਸਿਆਣੀਆਂ ਗੱਲਾਂ ਫਿਰ ਸਰਪੰਚ ਸਾਹਿਬ ਹੀ ਕਰਦੇ ਹੁੰਦਾ।
ਤੇਲ ਬੰਦ ਕਰ ਲਓ ਇਹਦਾ ਬਾਈ।
ਤੇਲ ਬੰਦ ਕਰ ਲਓ, ਕਿਤੇ ਬਾਅਦ ਚ ਕਿੱਕਾਂ ਮਾਰੀ ਜਾਵੇ।
ਇਹ ਲਿਖਤ ਪੜ੍ਹ ਤਾਂ ਕਰੂੰਗਾ ਹੁਣ ਇਹ।
ਹੁਣ ਫਿਰ ਪੈਣ ਲੱਗ ਗਏ।
ਲਿਖਤ ਪੜ੍ਹਤ ਕਰੂਗਾ ਹੁਣ।
ਹਾਲੇ ਵੀ ਕੋਈ ਸ਼ਾਟ ਰਹਿੰਦਾ?
ਇਹਨਾਂ ਦਾ ਲੈਣਾ
ਇਹਨਾਂ ਦੇ ਆਪਰੇਸ਼ਨ ਲੈਣੇ ਜਾਏ ਜਦ ਲੱਗਣਾ ਪੈਸੇ ਲੈਣੇ ਆ।
ਇੰਪ੍ਰੈਸ਼ਨ ਲੈਣਾ, ਇੰਪ੍ਰੈਸ਼ਨ
ਉਹ ਇੱਧਰ ਖੜ ਕੇ ਨਾ ਬਸ ਇਹਨਾਂ ਦੇ ਉਹ ਤੁਸੀਂ ਆਪਸ ਦੇ ਵਿੱਚ ਐਂ ਕਰੋ ਵੀ ਹਾਂ ਕਿਆ ਬਾਤ ਹੈ, ਕਿਆ ਬਾਤ।
ਐ ਕਰ ਨਵੇਂ
ਤੁਸੀਂ ਆਪਸੇ ਗੱਲਾਂ ਹੀ ਕਰੋ
ਸਿਆਣੇ ਸਿਆਣੇ ਟਾਈਪ ਆ ਨਾ, ਜਿਵੇਂ ਸਿਆਣੇ ਜਿਵੇਂ।
ਸਿਆਣਾ ਚਿਹਰੇ ਵਾ ਇਦਾਂ ਲੈ ਵੀ
ਹਾਂ
ਜੇ
ਸੱਚੀ ਵੀ ਕਿੰਨੀ ਸੀਰੀਅਸ,
ਹਾਂ, ਵੀ ਸਾਲੇ ਕਿੰਨੇ
ਤੁਸੀਂ ਦੋਵੇਂ ਸੱਚੀਆਂ ਗੱਲਾਂ ਕਰ ਰਹੇ ਹੋ।
ਸੱਚੀ ਗੱਲਾਂ ਕਰਦੇ ਆ।
ਚੰਗੇ ਬੰਦੇ ਆ ਨਾ।
ਹਾਂ
ਹਾਂ।
ਹਾਂ,
ਥੋੜੇ ਆ ਚੱਲ।
ਯਾਰੀ ਦੋਸਤੀ ਦੇਣਾ ਵਰਗੀ ਚਾਹੀਦੀ ਹੈ, ਹੈ ਨਾ? ਮੈਂ ਭੈਣ ਦੇ ਲੋੜੇ ਤੇ ਸੜੇ।
ਉਹ ਨਹੀਂ ਨਹੀਂ, ਕੈਮਰੇ ਚ ਨੂੰ ਨਾ ਦੇਖ,
ਹਾਂ ਹੂੰ
ਹਾਂ।
ਉਹਦੇ ਸੀਰੇ ਬਾਈ ਕਿ ਨਹੀਂ ਦੇਖਣੀ।
ਹਾਂ
ਤੇਰੇ ਬਾਈ ਵੱਲ ਨੂੰ ਦੇਖ। ਕਰੀਏ ਸ਼ੁਰੂ?
ਹਾਂ, ਦੇਖ ਲੈ ਸਾਲੇ ਕੁੱਤੇ ਦੇ ਹੱਡ।
ਹੂੰ। ਬਾਈ ਤਾਂ ਹਸਾ ਦਿੰਦਾ ਯਾਰ।
ਹਾਂ ਨਾ ਜਿਹਦੇ ਫੋਨ ਆਉਂਦਾ ਤੇਰਾ ਵਿੱਚ, ਫੋਨ ਥੱਲੇ ਕਰ ਲਾ।
ਹਾਂ ਯਾਰ ਯਾਰ ਬੜਾ ਯਾਰ ਸੀਰੀਅਸ ਬੰਦਾ ਨੇ ਮੈਂ ਯਾਰ ਯਾਰੀ ਦੋਸਤ।
ਬਾ ਠੀਕ ਆ। ਹੁਣ ਹੁਣ ਉਹ ਵੀ ਤਾਂ ਕਰਨਾ ਤੁਸੀਂ।
ਇਹ ਹੋ ਗਿਆ।
ਇਹ ਸਭ ਤੋਂ ਕੰਮ ਔਖਾ ਜਿਹੜਾ ਪਿੱਛੇ ਨੂੰ ਗਿਰਨਾ, ਇਹ ਸਾਡੇ ਸਾਤੇ ਕਰਾਉਣਾ ਹੁੰਦਾ ਹੈ।
ਉਹ ਨਹੀਂ ਭਾਰਾ ਹੁਣ ਆਏ ਫੜ ਕੇ ਰੱਖ ਬਸ।
ਜਿਹੜਾ ਪਿੱਛੇ ਸਾਤੇ ਕਰਾਉਣਾ ਨਿੰਮੇ ਹੁਣ ਆਖਣਾ ਵੀ ਹਾਂ
ਹੂੰ। ਆਏਂ ਕਰਨਾ।
ਹਾਂ ਹਾਂ
ਅੱਖਾਂ ਨਹੀਂ ਖੋਲ ਕੇ, ਅੱਖਾਂ ਨਹੀਂ ਖੋਲ ਹਾਂ ਤੂੰ ਲਾ ਤੂੰ ਮੱਥੇ ਤੂੰ ਹੱਥ ਮੱਥੇ ਪਰ ਹੱਥ ਮਾਰੀ, ਮੈਂ ਕਰ ਤੂੰ ਮੱਥੇ ਪਰ ਹੱਥ ਮਾਰ ਲਈ ਤੂੰ,
ਅੱਖਾਂ ਹੀ ਖੋਲ ਗਿਆ। ਉਹ ਭੈਣ ਦੀ ਇਹ
ਉਹ ਹੈ।
ਠੀਕ ਹੈ ਠੀਕ ਹੈ, ਖੜ ਜਾ ਏਦਾਂ ਹੀ ਤਾਂ ਏਦਾਂ ਹੀ ਖੜ। ਚੱਲ
ਤੈਨੂੰ ਤਾਂ ਬੋਲ ਪਾਣ ਵਾਲੇ ਇਹ ਸਮਝ ਆਣਾ ਜਦ ਹੁਣ ਬੋਲਾਂਗੇ ਅਸੀਂ ਏਦਾਂ ਕਰਨਾ।
ਕਿ ਮੇਰਾ ਮੇਰਾ ਡਾਇਲੌਗ ਬੋਲਦੀ ਯਾਰ ਦੋਸਤ, ਕੋਈ ਨਹੀਂ, ਇੱਧਰ ਨੂੰ ਦੇਖ ਰਿਹਾ। ਕਰੀਏ ਸ਼ੁਰੂ?
ਜਿਆਦਾ ਨਹੀਂ ਕਹਿਣਾ ਯਾਰੀ ਦੋਸਤੀ ਕੋਈ ਨਹੀਂ, ਮੈਂ ਦਸ ਹਜ਼ਾਰ ਲੈਣਾ, ਤੁਸੀਂ ਫੇਰ ਐਂ ਕਰਨਾ।
ਕਰੀਏ ਸ਼ੁਰੂ?
ਹਾਂ ਹਾਂ
ਉਹ ਬਾਈ ਆਈ ਤੇਰੀ ਮਰਾ ਗਈ ਯਾਰੀ ਦੋਸਤੀ, ਇਹਨੇ ਸਾਲੇ ਨੇ ਮੇਰੇ ਤੋਂ ਦਸ ਹਜ਼ਾਰ ਰੁਪਇਆ ਲੱਤਾ ਹੋਇਆ, ਉਹ ਲੈਣਾ ਇਹ ਤੇ।
ਬਸ
ਖੜ ਜਾ, ਚੱਲ ਮੇਰੀ ਤਾਂ ਮੈਂ ਹੱਥ ਚੱਕੂਗਾ ਨਾ।
ਹਟ ਜਾ ਜਾਂ ਸ਼ੀਰਾ ਕਰੂੰਗਾ ਘਰ ਚ ਬਾਹ ਪਾ ਕੇ।
ਭਾਈ ਦਸ ਹਜ਼ਾਰ ਰੁਪਏ ਦਾ ਲੈ
ਚੱਲ ਹਾਂ ਚੱਲ, ਉੱਥੇ ਕਿਉਂ ਇੱਕ ਐਡਾ ਲੰਬਾ ਨਾ ਲੈ ਕੇ ਜਾ ਡਾਇਲੌਗ।
ਕਹਿੰਦਾ ਉਹ ਲੈਣਾ ਦਸ ਹਜ਼ਾਰ ਦਾ ਦਰ ਲੱਤਾ ਹੋਇਆ, ਉਹ ਲੈਣਾ ਇੱਥੇ ਬਸ, ਇੱਥੇ ਸ਼ੁਰੂ ਆ।
ਉਹ ਦਸ ਹਜ਼ਾਰ ਧਾਰਾ ਦਿੱਤਾ ਹੋਇਆ, ਉਹ ਲੈਣਾ ਇਹ ਤੇ। ਬਾਈ ਮੂੰਹ ਤੇ ਨਾ ਹੱਥ ਰੱਖੀ, ਮੂੰਹ ਤੇ ਨਾ।
ਹੂੰ।
ਉਹ ਬਾਈ ਦਸ ਹਜ਼ਾਰ ਧਾਰਾ ਲੱਤਾ ਹੋਇਆ, ਉਹ ਲੈਣਾ ਇਹ ਤੇ।
ਵਾਹ ਠੀਕ ਆ।
ਆ ਗਿਆ
ਲੱਤਾ ਹੋਇਆ, ਉਹ ਲੈਣਾ ਇਹ ਤੇ।
ਉਹ ਲੈਣਾ ਇਹਦੇ ਉਹ
ਲੈ ਬਾਈ,
ਆ ਗਿਆ,
ਕਿੱਥੇ ਫਸਾ ਲਿਆਂਦੀ ਇਹ ਸਾਰੇ ਆ ਭਰਿਆ ਹੋਇਆ।
ਖਬਰੇ ਕਰਦੀ ਪਿਛਲੇ ਸਾਲ ਦੀ ਹੋਣੀ ਹੈ।
ਚੱਲਦਾ ਚੱਲ ਅਗਲੀ ਬਸੰਤ ਆ ਗਈ।
ਬਸੰਤ ਆ ਗਈ, ਬਸੰਤ ਆ ਗਈ।
ਚੱਲ ਤੇਰਾ ਟੈਲੀ ਉਹਦਾ ਰਹਿ ਗਿਆ ਹੁਣ ਨਾ।
ਛੋਟੇ ਆ ਸਾਰੇ ਸਾਲੇ।
ਰੀਲ ਤਕਰੀਬਨ ਤਕਰੀਬਨ ਸਾਡੀ ਨੱਬੇ ਪਰਸੈਂਟ ਬਣ ਚੁੱਕੀ ਆ, ਸ਼ੂਟ ਹੋ ਗਿਆ ਨੱਬੇ ਪਰਸੈਂਟ। ਇੱਕ ਡਾਇਲੌਗ ਰਹਿ ਗਿਆ, ਉਹ ਮੋਟਰ ਪਰ ਤੇ ਆ। ਉਹ
ਇੱਕ ਮਿੰਟ ਦੀ ਵੀਡੀਓ ਬਣਾਉਣ ਵਾਸਤੇ ਇੰਨਾ ਕੱਟ ਜ਼ਰੂਰੀ ਹੈ।
ਇੰਨਾ ਇਕੱਠ ਜ਼ਰੂਰੀ ਆ ਸਾਨੂੰ ਪੂਰਾ।
ਹਾਂ, ਡਾਇਰੈਕਟਰ, ਅਸਿਸਟੈਂਟ ਡਾਇਰੈਕਟਰ
ਹੁਣ ਇਹ ਤਾਂ ਸਾਡੀ ਕੱਟ ਕੱਟ ਕੇ ਵੀਡੀਓ ਬਣਦੀ ਸੀ, ਸਾਨੂੰ ਪੂਰਾ ਡੇਢ ਦੋ ਘੰਟੇ ਲੱਗ ਗਏ। ਗੁੱਜਰ ਬਾਈ ਨੂੰ ਵੀ ਲੈ ਲਿਆ ਰੀਲ 'ਚ।
ਨਾ ਨਾ, ਮੈਂ ਤਾਂ ਉਹ ਗੱਲ ਕਰਦਾ ਕਰ ਦੋ।
ਨਿੰਮੇ ਦੀ ਰੀਲ ਦੇਖ ਲਈ ਜਿਹੜੀ ਗਰੁੱਪ 'ਚ ਪਾਈ ਮੈਂ। ਹਾਂ ਉਹ ਉਹ ਰੀਲ ਥੋੜੀ ਗੰਦੀ ਬਣੀ ਹੋਈ ਆ, ਪਾ ਨਹੀਂ ਸਕਦੇ ਸੀ ਨੈਟ ਪਰ।
ਤੂੰ ਹੀ ਆ ਜਿਹੜਾ ਤੂੰ ਹੀ ਆ ਜਿਹੜਾ ਸਾਰ ਦਾ, ਤੂੰ ਹੀ ਆ ਜਿਹੜਾ ਸਾਰ
ਹੈਂ
ਨਿੰਮੇ ਨੂੰ ਕਹਿਣਾ ਵੀ ਬਾਈ ਮੇਰਾ ਹੁੰਦਾ ਵਾ, ਮੈਂ ਕਰਾਉਂਦਾ ਮੇਰਾ ਵੀਰੇ ਕਰਾ ਕਰਦੀ ਆ।
ਸਾਡੇ ਰੀਲਾਂ ਖਰਾਬ ਕਰ ਦਿੰਦੇ
ਕਿਆ ਉਹ ਕਹਿਣਾ ਤਾਂ ਕਿਹਾ ਵਾ ਸਾਲੇ।
ਇੱਥੇ ਤੇ ਨਾ ਯਾਰ।
ਆਏ ਤਨਾ ਬੇਟਾ ਖਵਾਰ ਪੜ
ਹੈਲੋ, ਆਏ ਲੋ।
ਉਹਦੇ ਗਲਾਸ ਜਿਹਾ ਫੜ ਐ ਲੱਗਿਆ ਜਦ ਤੱਕ ਸੋਹਣਾ ਆਇਆ, ਘੇਰ ਕੇ ਉਹਨੂੰ ਪਿੱਛੇ ਨੂੰ ਫੇਰ ਭੱਜੀ।
ਇੱਥੇ ਛਾਲ ਮਾਰੂੰਗਾ ਨਾ।
ਹਾਂ,
ਅਖਬਾਰ ਪੜ੍ਹ ਲੈ ਜਾ, ਅਖਬਾਰ ਪੜ੍ਹ ਲੈ।
ਟੈੜਾ ਟੈੜਾ।
ਉਰੇ ਨਾਲ ਲਾ ਦੀ ਜਾਣੇ ਨਹੀਂ ਦੇਂਗੇ ਤੂੰ।
ਇਹਦੇ ਪਰ ਛਾਲ ਮਾਰ ਕੇ ਦਿਖਾ ਦੀ ਬਣਾ
ਛਾਲ ਭਾਵੇਂ ਦੇਣਾ ਵੀ ਪੈਰ
ਕਿਤੇ ਕਿਤੇ ਨਾ ਪੁੜਕਣਾ ਜਾਈ।
ਕਹਿੰਦੇ ਤੰਨੇ ਦਾ ਕਹਿ- ਕਹਿੰਦੇ ਤੰਨੇ ਦਾ ਪੈਰ ਫਸ ਗਿਆ ਨਾਲ ਲਾ ਦੀ
ਤੇਰਾ ਪੈਰ ਫਸਾ ਲਈ ਤਾਂ ਮੈਂ ਦੋਵੇਂ ਵੱਢਾ ਲੈ।
ਕੱਲ ਮੈਂ ਬਚਿਆ, ਉਹਨਾਂ ਨੇ ਟਾਇਰ ਰੱਖਿਆ ਹੋਇਆ ਤਾ ਉੱਥੇ, ਉਹਦੇ ਪਿੱਛੇ ਕ੍ਰਿਕਟ ਖੇਡ ਟਾਇਰ ਰੱਖਿਆ ਹੋਇਆ ਉਹਨਾਂ ਨੇ।
ਕਹਿੰਦੇ ਜਾਣੇ ਨਹੀਂ।
ਮੈਂ ਕਰਕੇ ਮੇਰੇ ਹੱਥੇ ਨਹੀਂ, ਬਸ ਇੰਨਾ ਜਾਲ ਨੂੰ ਹੱਥ ਪੈ ਗਿਆ ਤੇ ਨਾ ਪੈਂਦਾ ਮੇਰਾ ਗਿਆ ਸੁਰ ਸੁਰ ਜਾ।
ਉਹ ਤਾਂ ਹੈ ਹੀ ਆ ਫਿਰ। ਔਰ ਵੀ ਪੈਰ ਬਸ ਤੇ ਜੰਪ ਬਾਜੂ ਇਹਦੇ।
ਉਹ ਰਹਿਣ ਦੇ, ਉਹ ਤੂੰ ਨਾ ਜੰਪ ਮਾਰੀ,
ਉਹ ਤੇ ਤੇਰੀ ਬੜਾ ਨਹੀਂ।
ਆ ਜਾਣਾ ਆ ਜਾਣਾ।
ਉਹ ਤੇ ਤੇ ਵੱਜਣਾ ਨਹੀਂ ਐਡਾ।
ਲੈ ਪਹਿਲਾਂ ਸਿੰਪਲ ਲੈ ਲਾ ਛੇਤੀ। ਟਰਾਈ ਕਰ ਲਾ ਪਹਿਲਾਂ, ਟਰਾਈ ਕਰ ਲਾ।
ਹਾਂ, ਰਹਿਣ ਦੇ।
ਤੇ ਆਈ ਉੱਤੇ ਨਾ ਕੋਠਾ ਮਾਰੀ ਆਪਣਾ ਚੱਲੇ ਨਾਲ।
ਹੈ ਨਹੀਂ ਨਹੀਂ ਵੀ ਮਾਰਦਾ ਗਿਆ।
ਉਹ ਬਾਅਦ ਬਾਅਦ
ਉਰੇ ਦੇ ਲਵਾਂ।
ਓਏ ਰਿਕਾਰਡਿੰਗ ਕਰਨੀ ਹੈ।
ਕਿਹੜੀ?
ਆਹ ਡਾਇਲੌਗ ਹੈ,
ਹਾਂ, ਛੇਤੀ।
ਗਰਮ ਨਾ ਹੋ ਜਾਵੇ। ਇੰਨਾ ਕੁਝ ਕਰਨਾ ਪੈਂਦਾ, ਇੱਕ ਤਾਂ ਕਮਾਦ ਵਿੱਚ ਬੜੇ ਹੋਏ ਆ।
ਲੋਕ ਖੁਸ਼ ਕਰਨੇ ਕਿਹੜੇ ਸੌਖੇ ਆ।
ਲੋਕ ਖੁਸ਼ ਕਰਨੇ ਕਿਹੜੇ ਸੌਖੇ ਆ ਬਾਈ,
ਸਭ ਤੋਂ ਔਖਾ ਕੰਮ ਹੈ। ਲੋਕਾਂ ਦੇ ਲਾਇਕ ਲੈਣਾ ਕਿਹੜਾ ਸੌਖਾ ਹੈ।
ਸਭ ਤੋਂ ਔਖਾ ਕੰਮ। ਹਾਂ, ਗੁੱਜਰ ਇਕੱਲੇ ਹੀ ਹੱਸੀ ਜਾਂਦਾ ਇੱਧਰ ਬੈਠਾ।
ਕੀ ਕਰੀਏ ਹੁਣ?
ਉਹ ਮਾਮਾ
ਇਹਦੇ ਨਾਲ ਤੰਨਾ ਗਿਰ ਜਵੇ।
ਹਾਲੇ ਰੀਲ ਨੂੰ ਟਾਈਮ ਲੱਗਣਾ ਇਹਨੂੰ। ਇਹ ਰੀਲ ਹੁਣ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ, ਕੱਲ੍ਹ ਵਾਲੇ ਬਲੌਗ ਦੇ ਵਿੱਚ, ਲਾਈਵ ਦੇ ਵਿੱਚ। ਤੇ ਹੁਣ ਆਪਾਂ ਅੱਜ ਵਾਲਾ ਲਾਈਵ ਲਾਈਵ ਤਾਂ ਕੱਟ ਕੱਟ ਕੇ ਬਣਿਆ, ਇੱਕ ਤਰ੍ਹਾਂ ਦਾ ਬਲੌਗ ਹੀ ਬਣ ਗਿਆ ਇਹ। ਧੰਨਵਾਦ ਜੀ ਦੇਖਣ ਵਾਸਤੇ।
ਪਤਾ ਜਿਹੜਾ ਸਾਲੇ ਕੰਸੈਪਟ ਨਹੀਂ ਆਉਂਦੀ ਪੂਰਾ ਪੂਰਾ ਜਾਣੇ ਨੇ।
ਜੇ ਕੋਈ ਵਿੱਚ ਗਲਤ ਗੱਲ ਬੋਲੀ ਗਈ ਮਾਫ ਕਰਿਓ, ਕਿ ਵਿੱਚ ਥੋੜ੍ਹੀ ਬਹੁਤੀ ਗਾਲਾਂ ਗੂਲਾਂ ਨਿਕਲ ਜਾਂਦੀਆਂ। ਧੰਨਵਾਦ ਜੀ।